ਨਲਾ ਜੀਟੀ ਰੋਡ ਤੇ ਬਣੇ ਇੱਕ ਨਿਜੀ ਹਸਪਤਾਲ ਵਿਖੇ ਡਿਲੀਵਰੀ ਤੋਂ ਬਾਅਦ ਮਹਿਲਾ ਦੀ ਮੌਤ ਹੋ ਗਈ ਜਿਸ ਤੇ ਚਲਦੇ ਪਰਿਵਾਰਕ ਮੈਂਬਰਾਂ ਨੇ ਹੰਗਾਮਾ ਕੀਤਾ ਅਤੇ ਡਾਕਟਰ ਤੇ ਇਲਾਜ ਚ ਲਾਪਰਵਾਹੀ ਦੇ ਦੋਸ਼ ਲਗਾਏ ਅਤੇ ਡਾਕਟਰ ਖਿਲਾਫ ਸਖਤ ਕਾਰਵਾਈ ਦੀ ਮੰਗ ਕਰਦੇ ਹੋਏ ਰੋਸ ਪ੍ਰਦਰਸ਼ਨ ਕੀਤਾ ਸਥਿਤੀ ਨੂੰ ਦੇਖਦੇ ਹੋਏ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਤੇ ਪਰਿਵਾਰਕ ਮੈਂਬਰਾਂ ਨੂੰ ਸ਼ਾਂਤ ਕਰਵਾਇਆ ਕੀ ਨਾਮ ਹੈ ਜਗਤਾਰ ਸਿੰਘ ਜੀ ਕਿੱਥੇ ਰਹਿਣਾ ਜੀ ਪਿੰਡ ਲਹਾਰਮਾ ਜਿਹੜਾ ਕਲਾਂ ਜੀ ਇੱਥੇ ਕੀ ਹੋਇਆ ਸੀ ਇੱਥੇ ਜੀ ਬਾਜਵਾ ਹਸਪਤਾਲ ਦੇ ਵਿੱਚ ਮੈਂ ਵਾਈਫ ਨੂੰ ਲੈ ਕੇ ਆਇਆ ਸੀਗਾ ਜੀ ਪ੍ਰੈਗਨਸੀ ਸੀ ਤੇ 25 ਤਰੀਕ ਨੂੰ ਰਾਤ ਨੂੰ 11 ਵਜੇ ਲੈ ਕੇ ਆਏ ਜੀ ਅਸੀਂ ਸਵੇਰ 12:30 ਵਜੇ ਜੀ ਬੇਬੀ ਹੋਏ ਸੀਗਾ ਅਪਰੇਸ਼ਨ ਬੜਾ ਹੋਇਆ ਸੀਗਾ 12:30 ਵਜੇ ਤੋਂ ਬਾਅਦ ਜੀ ਚਲੋ ਜੀ ਉਹਨਾਂ ਨੇ ਕਮਰੇ ਵਿੱਚ ਸੈੱਟ ਕਰ ਦਿੱਤਾ ਸਾਨੂੰ ਠੀਕ ਹੈ ਜੀ ਉਸ ਤੋਂ ਬਾਅਦ ਜਿਹੜਾ ਆਪਣਾ ਵੀ ਉਹਨਾਂ ਨੇ ਜੋ ਅਪਰੇਸ਼ਨ ਕੀਤਾ ਸੀਗਾ ਜੋ ਪਿਸ਼ਾਬ ਵਾਲੀ ਨਾਲੀ ਸੀ ਉਹਦੇ ਵਿੱਚ ਜੀ ਬਲੱਡ ਆ ਰਿਹਾ ਸੀਗਾ ਜੀ ਤੇ ਟਾਂਕਿਆਂ 'ਚ ਵੀ ਬਲੱਡ ਆ ਰਿਹਾ ਸੀਗਾ ਤੇ ਮੈਂ ਜਿਹੋ ਉਹਨਾਂ ਦਾ ਸਟਾਫ ਸੀਗਾ ਉਹਨਾਂ ਨੂੰ ਮੈਂ ਸਟਾਫ ਵਾਲਿਆਂ ਨੂੰ ਕਿਹਾ ਵੀ ਬਲੱਡ ਆ ਰਿਹਾ ਹੈ ਜੀ ਤੁਸੀਂ ਚੈੱਕ ਕਰ ਲਓ ਉਹ ਕਹਿੰਦੇ ਕੋਈ ਬਾਅਦ ਨਹੀਂ ਦੇਖ ਲੈਣੇ ਆ ਉਹ ਆਏ ਉਹਨਾਂ ਨੇ ਬਲੱਡ ਥੈਲੀ ਚੈੱਕ ਵਿੱਚ ਟੈਸਟ ਕੀਤਾ ਕਹਿੰਦੇ ਕੋਈ ਗੱਲ ਨਹੀਂ ਉਹਨਾਂ ਨੇ ਰਿਐਕਸ਼ਨ ਲਾ ਦਿੱਤਾ ਕਹਿੰਦੇ ਬਲੱਡ ਜੋ ਮਾੜਾ ਮੋਟਾ ਹੋਊਗਾ ਇਹ ਰੁਕ ਜਾਊਗਾ ਵੀ ਅੰਦਰ ਜੋ ਜਮ ਗਿਆ ਉਹ ਨਿਕਲ ਜਾਂਦਾ ਹੁੰਦਾ ਮੈਂ ਨਹੀਂ ਠੀਕ ਹੈ ਜੀ ਉਸ ਤੋਂ ਬਾਅਦ 2 ਘੰਟੇ 3 ਘੰਟੇ ਬਾਅਦ ਸਾਡਾ ਫੇਰ ਮਰੀਜ਼ ਤੰਗ ਹੋ ਗਿਆ ਜੀ ਉਹ ਕਹਿ ਰਹੇ ਆ ਵੀ ਮੈਨੂੰ ਦਮ ਮੇਰਾ ਦਮ ਘੁੱਟ ਰਿਹਾ ਮੈਨੂੰ ਸਾ ਕਮਾ ਰਿਹਾ ਵੀ ਮੈਡ ਨੂੰ ਲਿਆ ਬੁਲਾ ਕੇ ਮੈਂ ਸਟਾਫ ਨੂੰ ਫੇਰ ਗਿਆ ਜੀ ਲੈਣ ਉਹਨਾਂ ਸਟਾਫ ਨੂੰ ਗਿਆ ਕੇ ਕਹਿ ਵੀ ਮੇਰੇ ਵੀ ਮਰੀਜ਼ ਬਹੁਤ ਸੀਰੀਅਸ ਹੈ ਉਹ ਕਹਿੰਦੇ ਵੀ ਕੋਈ ਗੱਲ ਨਹੀਂ ਦੇਖ ਲੈਣੇ ਅੱਧੇ ਘੰਟੇ ਬਾਅਦ ਫੇਰ ਉਹ ਆਏ ਅੱਧੇ ਘੰਟੇ ਬਾਅਦ ਆ ਕੇ ਇੰਜੈਕਸ਼ਨ ਬੁਲਾ ਕੇ ਫੇਰ ਚਲੇ ਗਏ ਉਹ ਜੀ ਕਹਿੰਦੇ ਵੀ ਹੌਲੀ ਹੌਲੀ ਅਸਰ ਕਰੂਗਾ ਜੀ ਚਲੋ ਕੋਈ ਨਹੀਂ ਹਾਂ ਜੀ ਸਾਰੀ ਰਾਤ ਉਹ ਜੀ ਅਸੀਂ ਮੈਡਮ ਨੂੰ ਡੀਕੀ ਕੇ ਬੜੀ ਨੂੰ ਮੈਡਮ ਆਈ ਨਹੀਂ ਕੋਈ ਵੀ ਚਲੋ ਜੀ ਸਵੇਰ 8 ਵਜੇ ਬੜੀ ਮੈਡਮ ਆਈ ਜੀ ਮੈਡਮ ਨੇ ਆ ਕੇ ਕਿਹਾ ਕਹਿੰਦੇ ਵੀ ਅਮਰਜੈਂਸੀ 'ਚ ਲੈ ਕੇ ਜਾਣਾ ਪੈਣਾ ਮੈਂ ਲੈ ਅਮਰਜੈਂਸੀ 'ਚ ਲੈ ਗਏ ਉਹ ਆ ਕੇ ਮੈਨੂੰ ਕਹਿੰਦੇ ਵੀ ਬਲੱਡ ਨਹੀਂ ਹੈਗਾ ਵੀ ਬਲੱਡ ਲੈ ਕੇ ਆਓ ਸੂਆ ਸੂਆ ਬਲੱਡ ਮੈਡਨ ਆਨੀ ਸੀ ਉਹਨਾਂ ਨੇ ਸਾਨੂੰ ਨੰਬਰ ਲੈ ਕੇ ਦਿੱਤਾ ਕਾਗਜ਼ ਤੇ ਜਿੱਤੇ ਹੀ ਰੈਂਪਟ ਕਾਲਜ ਦੇ ਵਿੱਚ ਹਸਪੀਟਲ ਆਈ ਉੱਥੇ ਗਿਆ ਜੀ ਮੈਂ ਉੱਥੋਂ ਮੈਂ ਬਲੱਡ ਲਿਆ ਜੀ ਮੈਂ ਤੁਰ ਪਿਆ ਜੀ ਉੱਥੋਂ ਉਹਨਾਂ ਨੇ ਮੇਰੇ ਮਗਰੋਂ ਜੀ ਉਹਨਾਂ ਦਾ ਦੁਬਾਰੇ ਆਪਰੇਸ਼ਨ ਮੇਰੇ ਸਾਡੇ ਜੋ ਬਿਨਾ ਬਿਨਾ ਪੁੱਛੇ ਹੀ ਉਹਨਾਂ ਨੇ ਆਪਰੇਸ਼ਨ ਕਰ ਦਿੱਤਾ ਜੀ ਉਸ ਤੋਂ ਬਾਅਦ ਮੈਂ ਆਇਆ ਇਹਨਾਂ ਨੇ ਚੱਕ ਕੇ ਨਾਲ ਦੇ ਹਸਪੀਟਲ ਚ ਆਈ ਵੀ ਐਲ ਚ ਦਾਖਲ ਕਰਾ ਦਿੱਤਾ ਜੀ ਕਾਰਨ ਕੀ ਲੱਗਦਾ ਤੁਹਾਨੂੰ ਕਰਦਾ ਕੀ ਕਾਰਨ ਅਣਗਿਣੇ ਡੱਟ ਰਹੀ ਬਿਨਾ ਦੱਸੇ ਆਪਰੇਸ਼ਨ ਉਹਨਾਂ ਨੇ ਬਿਨਾ ਦੱਸੇ ਉਹਨਾਂ ਨੇ ਆਪਰੇਸ਼ਨ ਕੀਤਾ ਕਿੰਨੇ ਟਾਈਮ ਹੋ ਗਏ ਤੁਹਾਡੀ ਮੈਰਿਜ ਹੋਈ ਮੈਰਿਜਿੰਗ 4 ਸਾਲ ਹੋ ਗਏ ਪਹਿਲਾ ਬੇਬੀ ਸੀ ਰੋਟਾ ਪਹਿਲਾ ਬੇਬੀ ਸੀ ਗਿਆ ਜੀ ਬੱਚਾ ਠੀਕ ਹੈ ਹਾਂ ਬੱਚਾ ਠੀਕ ਹੈ ਇਹ ਕੀ ਮੰਗ ਕਰਦੇ ਤੁਸੀਂ ਮੰਗੇ ਸਾਹਬ ਚਾਹੀਦੀ ਆਪਨ ਤਈ ਤੋਂ ਪੁੱਛੋ ਸੱਥੇ ਹੈ ਜੀ ਪੁੱਲ ਕੀ ਸ਼ੋਸ਼ ਉਹਦੇ ਉਹ ਕਾਲੂ ਜੀ ਉਹਨਾਂ ਨੇ ਡੈੱਡ ਰਿਪੋਰਟ ਜਮ੍ਹਾਂ ਕਰਵਾ ਦਿੱਤੀ ਹੈ ਸਰਕਾਰੀ ਹਸਪੀਟਲ ਮੈਂ ਉਹ ਕਹਿੰਦੇ ਵੀ ਕਾਲੂ ਪੋਸਟ ਮਾਡਲ ਕਰਾ ਕੇ ਉਸ ਤੋਂ ਬਾਅਦ ਪਤਾ ਲੱਗਣਗਾ ਉਸ ਤੋਂ ਬਾਅਦ ਫਿਰ ਕਾਰਵਾਈ ਕਿੱਥੀ ਹੋਊਗੀ ਕਿ ਕਿੱਥੋਂ ਤੁਸੀਂ ਦੇਣ ਕਿੱਥੋਂ ਲਓਗੇ ਕੰਡ ਲਾ ਨਜ਼ਰ ਕਰੋ ਲਾ ਨਜ਼ਰ ਤੁਹਾਡੇ ਦੇ ਸੋਹਰੇ ਕਿੱਥੇ ਹੈ ਮੇਰੇ ਬਰਵਾਲੀ ਤਲਾ ਬਰਵਾਲੀ ਤਲਾ ਹਾਂ ਜੀ ਬਰਵਾਲੀ ਤਲਾ ਜੀ ਬਰਵਾਲੀ ਤਲਾ ਇਹੋ ਜੀ ਮੈਂ ਸਵੇਰੇ ਆਇਆ ਸੀਗਾ 10 ਵਜੇ ਜੀ ਹੱਥ ਹੋਈ ਹੈ ਕਿ ਅੱਜ ਅੱਜ ਸਵੇਰੇ ਹੋਈ ਹੈ ਸਵੇਰੇ 11 ਵਜੇ 11 ਵਜੇ ਜੀ 11 ਵਜੇ ਦਾ ਹਾਂ ਜੀ ਮੈਂ ਉਰੇ ਆਇਆ ਸੀਗਾ ਜੀ 10 ਵਜੇ ਮਾਮਾ ਕੁੜੀ ਦਾ ਮੈਂ ਜਪੀ ਨਾਮ ਹੈ ਆਪਣਾ ਬੁੱਧ ਸਿੰਘ ਆ ਜੀ ਕਿੱਥੋਂ ਦੇ ਨਾਲ ਜੀ ਲਾੜਪੁਰ ਤੋਂ ਜੀ ਕੀ ਹੋਇਆ ਸੀ ਆਪਣੇ ਨਾਲ ਜੀ ਇਹ ਕੱਲ ਮੈਨੂੰ ਪਤਾ ਲੱਗਿਆ ਵੀ ਮੇਰੀ ਭਾਣ ਜੀ ਆ ਮਾਮਾ ਮੈਂ ਕੁੜੀ ਦਾ ਜੀ ਨਾਮ ਦਾ ਸੰਦੀਪ ਕੌਰ ਜੀ ਕੱਲ ਮੈਨੂੰ ਪਤਾ ਲੱਗਿਆ ਜੀ ਪਿੰਡ ਵੀ ਗੁੱਡੀ ਆਪਣੇ ਗੁੱਡੀ ਕੋਲਾ ਮੁੰਡਾ ਹੋਇਆ ਏ ਕਾਕਾ ਹੋਇਆ ਕਿੰਨੇ ਵਜੇ ਘਟਿਆ ਸਰ ਜੀ ਬੇਟਾ ਕਿੰਨੇ ਵਜੇ ਹੋਇਆ ਸੀ ਇਹ ਲਗਭਗ ਜੀ ਕੋਈ 12 ਵਜੇ ਦੀ ਗੱਲ ਆ ਚਲੋ ਮੈਂ ਪੁੱਛਿਆ ਵੀ ਆਮ ਆ ਕਹਿੰਦੇ ਨਹੀਂ ਜੀ ਹੁਣ ਤੁਸੀਂ ਆਇਓ ਨਾ ਵੀ ਸੀ ਸਵੇਰੇ ਆਇਓ ਅੱਜ ਮੈਂ ਸਵੇਰੇ ਆਇਆ 10 ਵਜੇ ਮੈਂ ਹਸਪਤਾਲ ਦੇ ਵਿੱਚ ਆਇਆ ਉਹਨਾਂ ਨੂੰ ਹਸਪਤਾਲਾਂ ਨੂੰ ਹੱਬੜ ਦਾਪੜ ਹੋਈ ਹੋਈ ਕੋਈ ਕਿਧਰੇ ਨਹੀਂ ਆਵੇ ਕੋਈ ਕਿਧਰੇ ਨਹੀਂ ਜਾਵੇ ਪੁੱਛਿਆ ਵੀ ਕੀ ਹੋਇਆ ਕਹਿੰਦੇ ਜੀ ਕੁੜੀ ਦੇ ਵਿੱਚ ਫੋਨ ਘਟ ਗਿਆ ਮੈਨੂੰ ਨਹੀਂ ਪਤਾ ਉਹ ਮਾਕੂਚੇ ਸਾਡਾ ਪਰੋਣਾ ਕਿੱਥੇ ਆ ਉਹ ਕਹਿੰਦੇ ਜੀ ਉਹ ਫੋਨ ਲੈਣ ਗਿਆ ਹੋਇਆ ਇਹਨਾਂ ਨੇ ਕੀਤਾ ਜੀ ਨਾਲ ਦੇ ਹਸਤਾ ਵਾਲਾ ਆਈ ਵਾਈ ਇਹਦੇ ਵਿੱਚ ਇਹਨਾਂ ਨੇ ਦਾਖਲ ਕਰਤੀ ਕੁੜੀ 11 ਵਜੇ ਇਹਨਾਂ ਨੂੰ ਹੱਥ ਖੜੇ ਕਰਤੀ ਜੀ ਕਹਿੰਦੇ ਵੀ ਸਾਡੇ ਸਮਝ ਤੋਂ ਬਾਹਰ ਆ ਬਤਾ ਜੀ ਬੋਡੀ ਸੀ ਇਹਦੇ ਇੱਥੇ 11 ਇੱਥੇ ਆਈ ਸੀ ਇਹਦੇ ਕੋਲ ਹਾਂ ਜੀ ਮੈਂ ਮੇਰੇ ਆਏ ਤੇ ਆਈ ਆ ਮੈਂ 10 ਵਜੇ ਉਹਰੇ ਆ ਗਿਆ ਸੀ ਜਿੱਦਿ ਹੋਈ ਉਹ ਕਿੱਥੇ ਹੋਈ ਆ ਉਰੇ ਉਰੇ ਹੋਈ ਆ ਜੀ ਡੈਥ ਇੱਥੇ ਆ ਕੇ ਹੋਈ ਆ ਹਾਂਜੀ ਹਾਂ ਆਈ ਵੀ ਬਈ ਹਸਪੀਟਲ ਨਾ ਡੈਥ ਉਹ ਵੀ ਉੱਥੇ ਹੋਈ ਹੋਈ ਆ ਜੀ ਉਹਨਾਂ ਨੇ ਤਾਂ ਬਸ ਉਥੋਂ ਭੇਜਤੀ ਅੱਛਾ ਬੋਡੀ ਇੱਥੇ ਭੇਜਤੀ ਬੋਡੀ ਭੇਜਤੀ ਵੀ ਉਥੋਂ ਕਿਹੜਾ ਫਿਰ ਛੜਾਇਆ ਫੇਰ ਮੈਂ ਵੀਡੀਓ ਵਾਲੇ ਬੁਲਾਏ ਜੀ ਉਹ ਕਹਿੰਦੇ ਜੀ ਇੱਥੇ ਗੱਲ ਨਾ ਕਰਿਓ ਕੋਈ ਹਸਪਤਾਲ ਜੋ ਬਾਹਰ ਹੋ ਜੋ ਬਾਹਰ ਹੋ ਕੇ ਕਰੋ ਰੋਡ ਤੇ ਇਹਨਾਂ ਨੇ ਜਾਣ ਪੁੱਝ ਕੇ ਕੰਮ ਕੀਤਾ ਦੁਆਰਾ ਆਪਰੇਸ਼ਨ ਦੇੜਿਆ ਤੇ ਨਹੀਂ ਇੱਥੇ ਕੀ ਕਾਰਨ ਸੀ ਇਹ ਬੋਡੀ ਉਹਨਾਂ ਨੇ ਇੱਥੇ ਭੇਜੀ ਕੀ ਕਾਰਨ ਸੀ ਉਹ ਕਹਿੰਦੇ ਜੀ ਇਹ ਜ ਖੂਨ ਘਟ ਗਿਆ ਜੀ ਅਸੀਂ ਚੜਾ ਨਹੀਂ ਸਕਦੇ ਅੱਛਾ ਇੱਥੇ ਬੈਠੀ ਰੈਫਰ ਕੀਤਾ ਰੈਫਰ ਕੀਤਾ ਇੱਥੇ ਨੂੰ ਮਾਤਾ ਡੈਥ ਹੋ ਚੁੱਕੀ ਜੀ ਡੈਥ ਹੋ ਚੁੱਕੀ ਜੀ ਉਹ ਅਸੀਂ ਖੂਨ ਵੀ ਮੰਗਾ ਲਿਆ ਮੁੰਡਾ ਲੈ ਕੇ ਆਇਆ ਤੇ ਖੂਨ ਦੱਸਿਆ ਤੁਹਾਨੂੰ ਉਹ ਇਹਨਾਂ ਨੇ ਕਿਹਾ ਜੀ ਨਹੀਂ ਖੂਨ ਨਹੀਂ ਢੜਨਾ ਹੈਗਾ ਵੀ ਜਦ ਇਹਦਾ ਕੋਈ ਕੰਮ ਨਹੀਂ ਕਰਦਾ ਕੋਈ ਸਰੀਰ ਖੂਨ ਦੇ ਕਾਬਲੇ ਨਹੀਂ ਰਹੀ ਖੂਨ ਨਹੀਂ ਢੜਨਾ ਇਹਨਾਂ ਨੇ ਜਵਾਬ ਦਿੱਤਾ ਜੀ ਆ ਗੱਲ ਹੋਈ ਹੈ ਜੀ ਤੇ ਹੁਣ ਕੀ ਮੰਗ ਕਰਦੇ ਹੁਣ ਮੰਗ ਕਰਦੇ ਜੀ ਜੋ ਇਹਨਾਂ ਨੇ ਨੁਕਸਾਨ ਕਰਿਆ ਏ ਉਹਦਾ ਮੁਆਵਜ਼ਾ ਦੇਣ ਉਹਨਾਂ ਸਾਫ਼ ਸਹੀ ਦੋ ਸਾਨੂੰ ਤੇ ਜੇਰਾ ਬੱਚਾ ਹੋ ਠੀਕ ਹੈਗਾ ਬੱਚਾ ਠੀਕ ਹੈ ਜੀ ਪਛੀ ਸੱਤ ਜਿਹੜਾ ਕਿ ਹਸਪਤਲ ਨਾਲ ਜਾਂਦੇ ਇਥੋਂ ਸਾਨੂੰ ਆ ਪੀਸੀਆਰ ਤੇ ਫੋਨ ਗਿਆ ਸੀ ਉਹ ਵੀ ਕਿਸੇ ਪੇਸ਼ੈਂਟ ਦੀ ਫੀਮੇਲ ਪੇਸ਼ੈਂਟ ਦੀ ਡੈਥ ਹੋਈ ਹੈ ਤੇ ਉਹਦੇ ਰਿਸ਼ਤੇਦਾਰ ਇੱਥੇ ਇਕੱਠੇ ਹੋਏ ਆ ਉਹ ਇੱਥੇ ਆ ਕੇ ਦੇਖਿਆ ਤੇ ਉਹ ਪੰਜਾਬ ਨਾ ਰਹੀ ਸੀ ਜੀ ਵੀ ਕੱਲ ਉਹਨਾਂ ਦੀ ਡਿਲੀਵਰੀ ਹੋਈ ਸੀ ਸੀ ਸੈਕਸ਼ਨ ਹੋਇਆ ਸੀ ਤੇ ਉਹ ਇੱਥੇ ਨਾਲ ਇੱਕ ਹਸਪਤਲ ਹੈ ਉਥੋਂ ਉਹਨਾਂ ਨੇ ਚੰਗੀ ਤਰ੍ਹਾਂ ਕੇਰ ਨਹੀਂ ਕੀਤੀ ਫਿਰ ਆਈਵੇ ਹਸਪਤਲ ਲਈ ਆਏ ਤੇ ਡਰਮੇ ਇਲਾਜ ਪੇਸ਼ੈਂਟ ਸਦੀਪ ਕੌਰ ਦੀ ਡੈਥ ਹੋ ਗਈ ਤੇ ਹੁਣ ਇਹੀ ਮੰਗ ਕਰ ਰਹੀ ਸੀਗੇ ਵੀ ਜਿਹੜੀ ਉਹ ਅਣਗਹਿਲੀ ਹੋਈ ਹੈ ਜੀ ਉਹਦੇ ਖਿਲਾਫ ਐਕਸ਼ਨ ਲਿਆ ਜਾਵੇ ਤੇ ਅਸੀਂ ਡੈੱਡ ਬਾਡੀ ਜਿਹੜੀ ਹੈਗੀ ਮ੍ਰਿਤਕਾ ਦੀ ਉਹ ਰਖਵਾਤੀ ਹੈ ਸਿਵਲ ਹਸਪੀਟਲ ਮਰਚੀ ਤੇ ਤਰਕੇ ਡਾਕਟਰਾਂ ਦਾ ਬੋਰਡ ਬਣਵਾ ਕੇ ਤੇ ਜੋ ਵੀ ਬੋਰਡ ਡਿਸੀਜਨ ਲੈਂਦਾ ਹੈ ਜਾਂ ਦੱਸਦੇ ਤਾਂ ਉਹ ਉਸ ਮਾਮਲੇ ਨੂੰ ਕਰਾਇਆ ਜਾਊਗਾ ਉਸੇ ਦਿੱਥੇ ਜਾਊਗਾ ਸਰ ਕਿਤੋਂ ਦਸੀਏ ਅਰਕ ਤੁਹਾ ਦਾ ਜੀ ਇਹ ਪਰਿਵਾਰ ਇੱਥੇ ਮੰਡੀ ਗੋਬਿੰਦਪੁਰ ਕੋਲ ਦਾ ਪਿੰਡ ਹੈ ਉੱਥੇ ਮੈਰਿਡ ਸੀ ਕੁੜੀ ਤੇ ਸਮਰਾਲੇ ਠਾਣੇ ਚ ਇਹਨਾਂ ਦਾ ਪਿੰਡ ਹੈ ਉਥੋਂ ਦੇ ਦੇ ਪਿੱਕੇ ਸੀ ਇੱਥੇ ਇਲਾਜ ਲਈ ਆਏ ਹੋਏ ਸੀ ਤੇ ਸਾਹਿਬ ਜੀ ਦਾ ਜਿਹੜਾ ਬੱਚਾ ਬਰਾ ਠੀਕ ਹੈ ਉਹਦਾ ਬੱਚਾ ਡਾਕਟਰ ਦਾ ਸਰ ਜੀ ਠੀਕ ਹੈ ਬੇਟਾ ਅੱਛਾ ਜੀ ਹਾਂ ਜੀ ਤੇ ਜਿਹੜੀ ਬੋਡੀ ਨੂੰ ਸਿਵਲ ਹਸਪੀਟਲ ਕਾਲ ਜੀ ਤੇ ਉਹ ਕਾਰਵਈ ਸਰ ਕੀ ਹੋਊਗੀ ਕਾਰਵਈ ਉਹ ਜੋ ਪੋਸਟਮਾਰਟਮ ਦਾ ਨਤੀਜਾ ਹੋਊਗਾ ਜੀ ਉਹ ਦੇਖੋ ਮੈਡੀਕਲ ਲਾਈਨ ਦਾ ਇਹ ਸਵਾਲ ਹੈ ਡਾਕਟਰਾਂ ਨੇ ਹੀ ਇਸ ਚੀਜ਼ ਦਾ ਜਵਾਬ ਦੇਣਾ ਹੈ ਉਹਨਾਂ ਨੇ ਦੇਖਣਾ ਤੇ ਉਹ ਜੋ ਸਾਨੂੰ ਰਿਪੋਰਟ ਦੇਣਗੇ ਉਸੇ ਤੋਂ ਸਾਨੂੰ ਕਾਰਵਾਈ ਕੀਤੀ ਜਾਊਗੀ